ਔਰ ਖਾਸ ਕਰਕੇ ਦਿੱਲੀ ਦੀ ਜਨਤਾ ਔਰ ਮੇਰੇ ਸ਼ਾਹਦਰਾ ਵਿਧਾਨ ਸਭਾ ਦੇ ਵਿੱਚ 38 ਦੇ ਕਰੀਬ ਕਮਿਊਨਿਟੀਜ਼ ਰਹਿੰਦੀਆਂ ਨੇ ਔਰ ਇੰਨਾ ਪਿਆਰ ਹੈ ਜੀ ਆਪਸ ਵਿੱਚ। ਮੇਰੀ ਕਮਿਊਨਿਟੀ ਤਾਂ 2% ਵੀ ਨਹੀਂ ਹੈ, ਤੇ ਸੱਚੀ ਦੱਸਾਂ ਮੈਂ 2% ਵੀ ਨਹੀਂ ਹੈ, ਪਰ ਇੱਕ ਇੱਕ ਬੰਦਾ ਮੈਨੂੰ ਆਪਣੇ ਘਰ ਦਾ ਜੀ ਲੱਗਦਾ ਹੈ। ਇੱਕ ਇੱਕ ਬੰਦੇ ਨੂੰ ਮੈਂ ਉਹਨਾਂ ਦਾ ਭਰਾ ਲੱਗਣਾ ਵਾਂ, ਕਿਸੇ ਨੂੰ ਪਿਤਾ ਲੱਗਣਾ ਵਾਂ, ਕੋਈ ਕੋਈ ਮੈਨੂੰ ਬੇਟਾ ਕਹਿੰਦਾ ਹੈ, ਕੋਈ ਸ਼ੰਟੀ ਭਈਆ ਕਹਿੰਦਾ ਹੈ, ਕੋਈ ਸ਼ੰਟੀ ਬੇਟਾ ਕਹਿੰਦਾ ਹੈ। ਇਹ ਚੋਣ ਜਿਹੜੀ ਹੈ ਸ਼ੰਟੀ ਨਹੀਂ ਲੜ ਰਿਹਾ, ਇਹ ਚੋਣ ਇਹ ਜਨਤਾ ਲੜ ਰਹੀ ਹੈ। ਘਰੋਂ ਘਰੀ ਨਿਕਲ ਕੇ ਭੁੱਖੇ ਰਹਿ ਕੇ ਵੀ, ਕਿਉਂਕਿ ਮੈਂ ਪੈਸੇ ਵਾਲਾ ਬੰਦਾ ਤੇ ਹੈ ਨਹੀਂ ਜੀ। ਮੈਂ ਤੇ ਇਹਨਾਂ ਨੂੰ ਕਈ ਵਾਰ ਰੋਟੀ ਵੀ ਨਹੀਂ ਖਵਾ ਸਕਦਾ, ਚਾਹ ਵੀ ਨਹੀਂ ਪਿਲਾਉਂਦਾ, ਤੇ ਚੱਲਦੇ ਰਹਿੰਦੇ ਸਾਰਾ ਦਿਨ ਮੇਰੇ ਨਾਲ 8 ਤੋਂ 9 ਘੰਟੇ ਅਸੀਂ।
ਪਰ ਇਲੈਕਸ਼ਨ ਤਾਂ ਪੈਸੇ ਦੀ ਖੇਡ ਆ ਸਾਰੀ ਜੀ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਹੋਏਗੀ ਜੀ। ਮੈਂ ਜਨਤਾ ਨੂੰ ਕਹਿੰਦਾ ਜੀ, ਮੈਂ ਸ਼ਰਾਬ ਸ਼ਰੂਬ ਤਾਂ ਨਹੀਂ ਦੇ ਸਕਦਾ, ਮੈਂ ਖੂਨ ਦਿੱਤਾ 106 ਵਾਰੀ ਤੇ ਹਜ਼ਾਰਾਂ ਯੂਨਿਟ ਮੈਂ ਉਹ ਦੇ ਸਕਦਾ ਵਾਂ। ਔਰ ਬਾਬਾ ਜੀ ਦੀ ਕਿਰਪਾ ਹੋਈ ਕਿ ਕਰੋਨਾ ਕਾਲ 'ਚ ਜੋ ਸੇਵਾ ਬਖਸ਼ੀ ਉਹਨਾਂ ਨੇ ਸਾਨੂੰ, 4266 ਡੈੱਡ ਬੋਡੀਆਂ ਦਾ ਕ੍ਰੀਮੇਸ਼ਨ ਕਰਾਇਆ।
ਮੈਂ ਉਸੇ ਤੇ ਆਉਣਾ ਵੀ ਸੀ ਜੀ। ਇਹ ਬਹੁਤ ਵੱਡਾ ਤੁਹਾਡੇ ਲਈ ਮਾਰਕ ਸਾਬਤ ਹੋਵੇਗਾ ਜਿਹੜਾ ਕਰੋਨਾ ਕਾਲ ਦੇ ਵਿੱਚ ਸ਼ੰਟੀ ਪੂਰੇ ਦੇਸ਼ ਦੀ ਨਜ਼ਰ ਦੇ ਵਿੱਚ ਆਇਆ। 5 ਫਰਵਰੀ ਨੂੰ ਦਿੱਲੀ ਦੇ ਵਿੱਚ VOTING ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਇੱਕ ਖਾਸ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੇਰੇ ਪਿੱਛੇ ਜਮਾਵੜਾ ਵੇਖ ਰਹੇ ਹੋ, ਇਹ ਆਮ ਲੋਕ ਨੇ ਔਰ ਇਸ ਵਕਤ ਜਤਿੰਦਰ ਸਿੰਘ ਸ਼ੰਟੀ ਜਿਹੜੇ ਹੈਗੇ ਨੇ ਪ੍ਰਚਾਰ ਕਰ ਰਹੇ ਨੇ ਆਪਣੇ ਵਿਧਾਨ ਸਭਾ ਹਲਕਾ ਸ਼ਾਰਦਾ ਲਈ। ਔਰ ਇੱਥੇ ਇੱਕ ਬਹੁਤ ਤਸਵੀਰ ਖਾਸ ਜਿਹੜੀ ਦਾ ਮੈਂ ਜ਼ਿਕਰ ਕਰ ਰਿਹਾ ਵਾਰ-ਵਾਰ, ਇਹ ਤਾਂ ਤੁਹਾਨੂੰ ਬਜ਼ੁਰਗ ਵੀ ਨਜ਼ਰ ਆਉਣਗੇ, ਮਹਿਲਾਵਾਂ ਵੀ ਨਜ਼ਰ ਆਉਣਗੀਆਂ ਔਰ ਨੌਜਵਾਨ ਵਰਗ ਵੀ ਨਜ਼ਰ ਆਵੇਗਾ। ਸਾਰੇ ਵਰਗ ਕੰਪਲੀਟ ਨਜ਼ਰ ਆਉਣਗੇ ਔਰ ਇਸ ਤੋਂ ਇਲਾਵਾ ਸਾਡੇ ਨਾਲ ਹਰ ਭਾਈਚਾਰੇ ਦਾ ਇੱਥੇ ਵਿਅਕਤੀ ਨਜ਼ਰ ਆਵੇਗਾ। ਇਧਰ ਮੁਸਲਿਮ ਭਾਈਚਾਰੇ ਦੇ ਲੋਕ ਖੜੇ ਨੇ, ਇਧਰ ਸਿੱਖ ਭਾਈਚਾਰੇ ਦੇ ਲੋਕ ਖੜੇ ਨੇ, ਨਾਲ ਹੀ ਹਿੰਦੂ ਭਾਈਚਾਰੇ ਦੇ ਜੈਂਟਲਮੈਨ ਤੁਹਾਨੂੰ ਨਜ਼ਰ ਆਉਣਗੇ। ਤਾਂ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਨੇ ਉਹ ਵੀ ਆਪਣੇ ਉਮੀਦਵਾਰ ਜਤਿੰਦਰ ਸਿੰਘ ਸ਼ੰਟੀ ਦੇ ਲਈ ਉਮੀਦ ਜਿਹੜੇ ਹੈਗੇ ਨੇ ਪ੍ਰਚਾਰ ਕਰ ਰਹੇ ਨੇ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇੱਕ ਵਾਰ-ਵਾਰ ਗੱਲ ਵੱਖ-ਵੱਖ ਟੀਵੀ ਚੈਨਲ ਤੇ ਚੱਲ ਰਹੀ ਆ ਕਿ ਦੇਸ਼ ਦੇ ਵਿੱਚ ਧਰਮ ਦੀ ਰਾਜਨੀਤੀ ਹੋ ਰਹੀ ਆ। ਇਹਦਾ ਸਿੱਧਾ ਜਵਾਬ ਅੱਜ ਇਸ ਪ੍ਰਚਾਰ ਦੇ ਵਿੱਚ ਮਿਲ ਰਿਹਾ ਕਿ ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋ ਕੇ ਇੱਕ ਉਮੀਦਵਾਰ ਲਈ ਪ੍ਰਚਾਰ ਕਰ ਰਹੇ ਨੇ। ਜਤਿੰਦਰ ਸਿੰਘ ਸ਼ੰਟੀ ਮੇਰੇ ਨਾਲ। ਸ਼ੰਟੀ ਜੀ, ਮੈਂ ਜ਼ਿਕਰ ਕੀਤਾ ਜੀ, ਤਕਰੀਬਨ ਹਰ ਵਰਗ, ਨੌਜਵਾਨ, ਮਹਿਲਾਵਾਂ, ਬਜ਼ੁਰਗ ਤੁਹਾਡੇ ਨਾਲ ਨੇ ਔਰ ਹਰ ਕਮਿਊਨਿਟੀ ਦਾ ਜਿਹੜਾ ਹੈਗਾ ਤੁਹਾਡੇ ਨਾਲ ਫਤਵਾ ਅਸੀਂ ਵੇਖਣ ਨੂੰ ਮੈਂ ਦੇਖ ਰਹੇ ਹਾਂ ਵੀ ਤਮਾਮ ਲੋਕ ਤੁਹਾਡੇ ਨਾਲ ਨੇ ਜੀ। ਨਫ਼ਰਤ ਦੀ ਰਾਜਨੀਤੀ ਦਾ ਬਹੁਤ ਬੋਲਬਾਲਾ ਅੱਜ ਟੀਵੀ ਚੈਨਲਾਂ ਤੇ, ਜਦੋਂ ਤੁਸੀਂ ਔਨ ਕਰੋ, ਮੁਸਲਮ, ਹਿੰਦੂ, ਸਿੱਖ, ਇਹ ਕੁਝ ਹੋ ਰਿਹਾ ਜੀ। ਏਜੰਡਾ ਕੋਈ ਨਹੀਂ ਹੈ, ਮੁੱਦਾ ਕੋਈ ਨਹੀਂ ਹੈ।
ਮੈਨੂੰ ਲੱਗਦਾ ਹੈ ਕਿ ਅੱਜ ਜਨਤਾ ਬਹੁਤ ਸਮਝਦਾਰ ਹੋ ਗਈ ਹੈ ਔਰ ਖਾਸ ਕਰਕੇ ਦਿੱਲੀ ਦੀ ਜਨਤਾ ਔਰ ਮੇਰੇ ਸ਼ਾਹਦਰਾ ਵਿਧਾਨ ਸਭਾ ਦੇ ਵਿੱਚ 38 ਦੇ ਕਰੀਬ ਕਮਿਊਨਿਟੀਜ਼ ਰਹਿੰਦੀਆਂ ਨੇ ਔਰ ਇੰਨਾ ਪਿਆਰ ਹੈ ਜੀ ਆਪਸ ਵਿੱਚ। ਮੇਰੀ ਕਮਿਊਨਿਟੀ ਤੇ 2% ਵੀ ਨਹੀਂ ਹੈ, ਤੇ ਸੱਚੀ ਦੱਸਾਂ ਮੈਂ, 2% ਵੀ ਨਹੀਂ ਹੈ, ਪਰ ਇੱਕ ਇੱਕ ਬੰਦਾ ਮੈਨੂੰ ਆਪਣੇ ਘਰ ਦਾ ਜੀ ਲੱਗਦਾ ਹੈ। ਇੱਕ ਇੱਕ ਬੰਦੇ ਨੂੰ ਮੈਂ ਉਹਨਾਂ ਦਾ ਭਰਾ ਲੱਗਣਾ ਵਾਂ, ਕਿਸੇ ਨੂੰ ਪਿਤਾ ਲੱਗਣਾ ਵਾਂ। ਕੋਈ ਮੈਨੂੰ ਬੇਟਾ ਕਹਿੰਦਾ ਹੈ, ਕੋਈ ਸ਼ੰਟੀ ਭਈਆ ਕਹਿੰਦਾ ਹੈ, ਕੋਈ ਸ਼ੰਟੀ ਬੇਟਾ ਕਹਿੰਦਾ ਹੈ। ਇਹ ਚੋਣ ਜਿਹੜੀ ਇਹ ਸ਼ੰਟੀ ਨਹੀਂ ਲੜ ਰਿਹਾ, ਇਹ ਚੋਣ ਇਹ ਜਨਤਾ ਲੜ ਰਹੀ ਹੈ। ਘਰੋਂ ਘਰੀ ਨਿਕਲ ਕੇ, ਭੁੱਖੇ ਰਹਿ ਕੇ ਵੀ, ਕਿਉਂਕਿ ਮੈਂ ਪੈਸੇ ਵਾਲਾ ਬੰਦਾ ਤੇ ਹੈ ਨਹੀਂ ਜੀ। ਮੈਂ ਤੇ ਇਹਨਾਂ ਨੂੰ ਕਈ ਵਾਰ ਰੋਟੀ ਵੀ ਨਹੀਂ ਖਵਾ ਸਕਦਾ, ਚਾਹ ਵੀ ਨਹੀਂ ਪਿਲਾਉਂਦਾ, ਤੇ ਚੱਲਦੇ ਰਹਿੰਦੇ ਸਾਰਾ ਦਿਨ ਮੇਰੇ ਨਾਲ 8 ਤੋਂ 9 ਘੰਟੇ ਸੀ।
ਪਰ ਇਲੈਕਸ਼ਨ ਤਾਂ ਪੈਸੇ ਦੀ ਖੇਡ ਆ ਸਾਰੀ।
ਹੋਏਗੀ ਜੀ। ਮੈਂ ਜਨਤਾ ਨੂੰ ਕਹਿੰਦਾ ਜੀ, ਮੈਂ ਸ਼ਰਾਬ ਸ਼ਰੂਬ ਤਾਂ ਨਹੀਂ ਦੇ ਸਕਦਾ, ਮੈਂ ਖੂਨ ਦਿੱਤਾ 106 ਵਾਰੀ ਤੇ ਹਜ਼ਾਰਾਂ ਯੂਨਿਟ ਮੈਂ ਉਹ ਦੇ ਸਕਦਾ ਵਾਂ। ਔਰ ਬਾਬਾ ਜੀ ਦੀ ਕਿਰਪਾ ਹੋਈ ਕਿ ਕਰੋਨਾ ਕਾਲ 'ਚ ਜੋ ਸੇਵਾ ਬਖਸ਼ੀ ਉਹਨਾਂ ਨੇ ਸਾਨੂੰ, 4266 ਡੈੱਡ ਬੋਡੀਆਂ ਦਾ ਕ੍ਰੀਮੇਸ਼ਨ ਕਰਾਇਆ।
ਮੈਂ ਉਸੇ ਤੇ ਆਉਣਾ ਵੀ ਸੀ ਜੀ। ਬਹੁਤ ਜਦੋਂ ਉਮੀਦਵਾਰ ਦੀ ਪਛਾਣ ਕੀਤੀ ਜਾਂਦੀ ਹੈ, ਬਹੁਤ ਸਾਰੇ ਉਹਦੇ ਕੰਮ ਕਰਨ ਦਾ ਤਰੀਕਾ ਲੋਕਾਂ ਦੇ ਵਿੱਚ ਵੇਖਿਆ ਜਾਂਦਾ। ਇਹ ਬਹੁਤ ਵੱਡਾ ਤੁਹਾਡੇ ਲਈ ਮਾਰਕ ਸਾਬਤ ਹੋਵੇਗਾ ਜਿਹੜਾ ਕਰੋਨਾ ਕਾਲ ਦੇ ਵਿੱਚ ਸ਼ੰਟੀ ਪੂਰੇ ਦੇਸ਼ ਦੀ ਨਜ਼ਰ ਦੇ ਵਿੱਚ ਆਇਆ।
ਬਿਲਕੁਲ ਹੋਇਆ ਜੀ, ਉਹਦੀ ਕੋਈ ਦੋ ਰਾਏ ਨਹੀਂ ਹੈ। ਉਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਸਾਡੇ ਤੇ, ਮੇਰੇ ਪਰਿਵਾਰ ਤੇ, ਮੇਰੇ ਮੈਂਬਰਾਂ ਤੇ, ਕਿ ਅਸੀਂ ਸ਼ਮਸ਼ਾਨ ਤੋਂ ਬਾਹਰ ਹੀ ਨਹੀਂ ਨਿਕਲੇ। ਜਦੋਂ ਕਹਿਰ ਹੈਗਾ ਸੀ, ਬੇਟਾ ਬਾਪ ਨੂੰ ਹੱਥ ਨਹੀਂ ਲਾ ਰਿਹਾ ਸੀ, ਦਿੱਲੀ ਬੰਦ ਹੋ ਗਈ ਸੀ, ਦੁਕਾਨਾਂ ਬੰਦ ਹੋ ਗਈਆਂ ਸੀ, ਪਰ ਸਾਡਾ ਇੱਕੋ ਚੀਜ਼ ਚੱਲ ਰਹੀ ਸੀ, ਸ਼ਹੀਦ ਭਗਤ ਸਿੰਘ ਸੇਵਾ ਦਲ ਤੋਂ ਦੀ ਐਂਬੂਲੈਂਸ। ਉਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਜੀ। ਪਦਮ ਸ਼੍ਰੀ ਵੀ ਮੈਨੂੰ ਤਾਂ ਹੀ ਮਿਲਿਆ ਜੀ। ਪਰ ਜਨਤਾ ਨੇ ਅਰਦਾਸਾਂ ਬੜੀਆਂ ਕੀਤੀਆਂ ਸਾਡੇ ਵਾਸਤੇ ਕਿ ਅਸੀਂ ਉਹ ਕੰਮ ਕਰਦੇ ਰਹੀਏ ਸੇਵਾ, ਕਿਉਂਕਿ ਮੈਂ ਤਾਂ ਖੁਦ ਮਰ ਚੱਲਾ ਸੀ, ਮੇਰਾ ਡਰਾਈਵਰ ਸ਼ਹੀਦ ਹੋ ਗਿਆ, ਮੇਰੇ ਬੱਚੇ ਵੈਂਟੀਲੇਟਰ ਤੇ ਸੀ। ਪਰ ਉਹ ਅੱਜ ਦਿਖ ਰਿਹਾ ਮੈਨੂੰ ਕਿ ਜਿਹੜੀ ਮੈਂ 30 ਸਾਲ ਸੇਵਾ ਕੀਤੀ ਹੈ, ਉਹ ਬੁਗਨੀ ਦੇ ਵਿੱਚ ਜਿਹੜੀ ਮੈਂ ਚੁਆਨੀ ਚੁਆਨੀ ਪਾ ਰਿਹਾ ਸੀ, ਪੰਜੀ ਪੰਜੀ, ਉਹ ਅੱਜ ਬੁਗਨੀ ਟੁੱਟੀ ਹੈ। ਮੈਂ ਜਿੱਥੇ ਵੀ ਜਾ ਰਿਹਾ, ਮੈਨੂੰ ਕੁਝ ਕਰਨਾ ਨਹੀਂ ਪੈ ਰਿਹਾ। ਲੋਕੀ ਕਹਿੰਦੇ ਸਾਡੇ ਕੋਲ ਆਉਣ ਦੀ ਲੋੜ ਹੀ ਨਹੀਂ ਤੁਹਾਨੂੰ, ਅਸੀਂ ਮਨ ਬਣਾਇਆ ਹੋਇਆ ਹੈ ਕਿ ਅਸੀਂ ਰਾਜਨੀਤੀ ਨੂੰ ਵੋਟ ਨਹੀਂ ਦੇਣੀ, ਸੇਵਾ ਨੀਤੀ ਨੂੰ ਵੋਟ ਦੇਣੀ ਹੈ। ਇਹ ਚੱਲ ਰਹੀ ਹੈ ਗੱਲ ਇੱਥੇ ਜਿਹੜੀ ਜਨਤਾ ਦੇ ਵਿੱਚ ਚੱਲ ਰਹੀ ਹੈ।
ਪਦਮ ਸ਼੍ਰੀ ਵੀ ਇਸੇ ਕਰਕੇ ਮਿਲਿਆ ਜੀ?
ਹਾਂ, ਪਦਮ ਸ਼੍ਰੀ ਮੈਨੂੰ ਕੋਵਿਡ ਕਰਕੇ ਮਿਲਿਆ ਜੀ।
ਕਿੰਨੇ ਲੋਕਾਂ ਦਾ ਅੰਤਿਮ ਸੰਸਕਾਰ ਕੀਤਾ ਉਸ ਵੇਲੇ?
4266 ਇੱਕੋ ਸ਼ਮਸ਼ਾਨ ਘਾਟ 'ਚ, ਸੀਮਾਪੁਰੀ ਸ਼ਮਸ਼ਾਨ ਘਾਟ ਸਾਡੇ ਕੋਲ ਹੀ, ਔਰ ਉਸੇ ਸ਼ਮਸ਼ਾਨ ਘਾਟ ਤੋਂ ਮੈਂ ਜਲਦੀ ਹੋਈ ਚਿਤਾ ਦੀ ਜਿਹੜੀ ਰਾਖ ਹੈ ਲੈ ਕੇ ਮੱਥੇ ਤੇ ਲਗਾ ਕੇ ਨਿਕਲਿਆ ਮੈਂ ਉਸ ਦਿਨ ਨੋਮੀਨੇਸ਼ਨ ਕਰਨ ਵਾਸਤੇ।
ਮੇਰਾ ਦਿਲ ਕਹਿੰਦਾ ਸੀ ਕਿ ਮੇਰੀ ਇੱਕ ਕਰਮ ਭੂਮੀ ਹੈ, ਮੈਂ ਇੱਥੋਂ ਹੀ ਹੋ ਕੇ ਜਾਣਾ।
ਲੋਕਾਂ ਦਾ ਕਿਹੋ ਜਿਹਾ ਸਾਥ ਮਿਲ ਰਿਹਾ ਜੀ?
ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ, ਮੈਂ ਮਤਲਬ ਭਾਵ ਵਿਭੋਰ ਹੋ ਜਾਂਦਾ ਜਦੋਂ ਮੈਂ ਮਤਲਬ ਲੋਕ ਮੈਨੂੰ ਮਿਲਦੇ ਨੇ, ਆਪ ਕਹਿੰਦੇ ਨੇ, ਕਹਿੰਦੇ ਸ਼ੰਟੀ ਸਾਡੇ ਕੋਲ ਆਉਣ ਦੀ ਲੋੜ ਨਹੀਂ ਤੁਹਾਨੂੰ। ਕੋਈ ਕਹਿ ਰਿਹਾ ਜੀ ਮੇਰੇ ਬੱਚੇ ਆਸੇ, ਕੋਈ ਕਹਿੰਦਾ ਮੰਮੀ ਆਸੇ, ਕੋਈ ਕਹਿੰਦਾ ਖੂਨ ਦਿੱਤਾ, ਕੋਈ ਕਹਿੰਦਾ ਗੱਡੀ ਦਿੱਤੀ, ਸਾਨੂੰ ਤਾਂ ਯਾਦ ਹੀ ਨਹੀਂ ਸੀ।
ED, ED, CBI, income tax.
ਉਹ ਕੋਈ ਕਿਸੇ ਪੈਸੇ ਵਾਲਾ ਕੋਲ ਜਾਣਾ, ਸਾਡੇ ਕੋਲ ਕੀ ਮਿਲਣਾ ਉਹਨੂੰ? ਅਸਥੀਆਂ ਮਿਲਣੀਆਂ, ਅਸਥੀਆਂ ਪਈਆਂ ਸ਼ਮਸ਼ਾਨ 'ਚ, ਐਂਬੂਲੈਂਸਾਂ ਪਈਆਂ ਨੇ, ਲੈ ਜਾਣ, ਲੈ ਜਾਣ ਆ ਕੇ। ਸਾਡੇ ਕੋਲ ਕੱਖ ਨਹੀਂ ਲੱਭਣਾ ਉਹਨਾਂ ਨੂੰ, ਕੱਖ ਨਹੀਂ ਲੱਭਣਾ ਸਾਡੇ ਕੋਲ। ਮੈਂ ਪਰਵਾਹ ਵੀ ਨਹੀਂ ਕਰਦਾ ਇਹਨਾਂ ਗੱਲਾਂ ਦੀ। ਮੈਂ ਸ਼ਹੀਦ ਭਗਤ ਸਿੰਘ ਨੂੰ ਫੋਲੋ ਕਰਨਾ ਵਾ, ਮੈਂ ਨਹੀਂ ਪਰਵਾਹ ਕਰਦਾ ਇਹਨਾਂ ਗੱਲਾਂ ਦੀ।
ਇੱਕ ਪਾਸੇ ਨਰਿੰਦਰ ਮੋਦੀ, ਅਮਿਤ ਸ਼ਾਹ, ਵੱਡੇ ਚਿਹਰੇ ਦੇਸ਼ ਦੇ, ਉਹ ਦਿੱਲੀ ਸੈਂਟਰ ਦੇ ਵਿੱਚ ਬੈਠੇ ਹੋਏ ਨੇ ਔਰ ਦਿੱਲੀ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ। ਕਿੱਡਾ ਵੱਡਾ ਚੈਲੰਜ ਰਹਿੰਦਾ ਜਦੋਂ ਕੇਂਦਰੀ ਸੱਤਾ ਦੇ ਖਿਲਾਫ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰਦੇ ਹੋ? ਸਾਰੇ ਜਿਹੜੇ ਹੈਗੇ ਨੇ ਸੋਰਸਸ ਜਿਹੜੇ ਹੈਗੇ ਨੇ ਬਹੁਤ ਘੱਟ ਨਜ਼ਰ ਆਉਂਦੇ ਨੇ ਉਹਨਾਂ ਦੇ ਮੁਕਾਬਲੇ ਜੀ।
ਉਹ 31 ਸਾਲ ਤੋਂ ਨਹੀਂ ਉਹਨਾਂ ਦੇ ਸੋਰਸ ਚੱਲੇ ਦਿੱਲੀ 'ਚ, 31 ਸਾਲ ਤੋਂ ਸੋਰਸ ਨਹੀਂ ਚੱਲੇ ਦਿੱਲੀ ਵੀ, ਹੁਣ ਵੀ ਨਹੀਂ ਚੱਲਣਗੇ। ਸਿੰਗਲ ਡਿਜਿਟ ਦਾ ਰਿਜ਼ਲਟ ਆਏਗਾ ਬੀਜੇਪੀ ਦਾ, ਸਿੰਗਲ ਡਿਜਿਟ 1 ਤੋਂ 9 ਦੇ ਵਿੱਚ, ਬਸ ਇਸ ਤੋਂ ਉੱਪਰ ਨਹੀਂ ਆਣਾ। ਦਿਮਾਗ 'ਚ ਰੱਖ ਲੈਣਾ ਗੱਲ ਤੁਸੀਂ।
ਇੰਨੀ ਇਨਸ਼ੋਰਟੀ ਕਿਵੇਂ ਜੀ?
ਜਨਤਾ ਕਹਿ ਰਹੀ ਹੈ, ਜਨਤਾ ਨੂੰ ਕੰਮ ਮਿਲ ਰਹੇ ਨੇ ਜੀ। ਜਿਹੜਾ ਪੈਸਾ ਨੇਤਾ ਖਾਂਦੇ ਸੀਗੇ, ਪਾਰਟੀਆਂ ਖਾਂਦੀਆਂ ਸੀਗੀਆਂ, 500 ਕਰੋੜ ਲਾ ਕੇ ਲਿਆ ਕੇ 60 ਕਰੋੜ ਖਾ ਗਏ, ਇਹ ਉਹ ਪੈਸਾ ਗਰੀਬ ਦੇ ਮੂੰਹ 'ਚ ਜਾ ਰਿਹਾ, ਉਹਦੇ ਬੱਚੇ ਦੇ ਢਿੱਡ 'ਚ ਜਾ ਰਿਹਾ। ਸੱਚ ਗੱਲ ਤੇ ਹੈ।
ਜੀ।
ਕਿਆ ਉਹ ਮੈਟਰੋ ਹੈ, ਸੌਰੀ, ਬੱਸਾਂ ਦੀ ਸੇਵਾ ਹੈ, ਪਾਣੀ ਬਿਜਲੀ ਹੋ ਗਿਆ, ਪੜ੍ਹਾਈ ਹੋ ਗਈ, ਸਕੂਲ ਇੰਨੇ ਵਧੀਆ ਬਣਾਤੇ ਜੀ ਉਹਨਾਂ ਨੇ, ਮੁਹੱਲਾ ਕਲੀਨਿਕ ਖੋਲ੍ਹਤੇ।
ਜੀ,
ਇਹ ਜਨਤਾ ਦੇ ਵਿੱਚ।
ਸ਼ੈਂਟੀ, ਕਿਹੜਾ ਵੱਡੇ ਮੁੱਦੇ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਨੇ ਜਾਂ ਜਿਨ੍ਹਾਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ?
ਦੇਖੋ, ਮੇਰਾ ਸਿੱਧੀ ਜਿਹੀ ਗੱਲ ਹੈ ਕਿ ਮੈਂ ਸਭ ਨੂੰ ਇੱਕੋ ਗੱਲ ਕਹਿ ਰਿਹਾ ਕਿ ਮੇਰੀ ਵੋਟ ਕੋਈ ਰਾਜਨੀਤੀ ਦੀ ਨਹੀਂ ਹੈ। ਬਹੁਤ ਸਾਰੇ ਇਹੋ ਜਿਹੇ ਲੋਕ ਨੇ ਕਿ ਜਿਹੜੇ ਬੀਜੇਪੀ ਛੱਡ ਕੇ, ਇਹ ਮੇਰੇ ਨਾਲ ਖੜੇ ਨੇ, ਤਿੰਨ ਵਾਰ ਦੇ ਬੀਜੇਪੀ ਮੰਡਲ ਅਧਿਅਕਸ਼ ਨੇ, ਛੱਡ ਕੇ ਆ ਗਏ ਨੇ। ਇਹ ਦਲਜੀਤ ਜੀ ਕਿੱਥੇ ਗਏ? ਇੱਕ ਬੀਜੇਪੀ ਦੇ ਦਿੱਲੀ ਦੇ ਸੈਕਟਰੀ ਛੱਡ ਕੇ ਆ ਗਏ। ਕਹਿੰਦੇ ਜੀ ਜਦੋਂ ਅਸੀਂ ਪਾਰਟੀ 'ਚ ਉਹਨਾਂ ਨੇ ਲੈਣਾ ਹੋਏਗਾ ਲੈਣਗੇ, ਲਾਂਗੇ। ਅਸੀਂ ਹੁਣ ਇਸ ਵਾਰੀ ਸੇਵਾ ਦੇ ਨਾਲ ਆ, ਅਸੀਂ ਪਾਰਟੀ ਕਿਸੇ ਦੇ ਨਾਲ ਨਹੀਂ ਆ।
ਪ੍ਰਭਾਵਿਤ ਹੋਏ ਨੇ ਤੁਹਾਡੇ ਕੰਮਾਂ ਤੋਂ। ਇਹ ਨਿੱਜੀ ਪਾਰਟੀ ਦੇ ਕੰਮ ਵੀ ਗਿਣਾਏ ਜਾਂਦੇ ਨੇ ਅਰਵਿੰਦ ਕੇਜਰੀਵਾਲ ਜਦੋਂ ਬੋਲਦੇ ਨੇ, ਤੁਸੀਂ ਨਿੱਜੀ ਕੰਮ ਇਹ
ਨਹੀਂ, ਮੈਂ ਦੋਨੋਂ ਗਿਣਾਣਾ ਵਾ ਔਰ ਮੈਂ ਦੱਸਣਾ ਵਾ। ਲੋਕ ਕਹਿੰਦੇ ਝਾੜੂ ਕਿਉਂ ਫੜ ਲਿਆ ਤੁਸੀਂ ਇੱਕਦਮ? ਕਿਉਂਕਿ ਮੈਂ ਪਹਿਲੇ ਅਕਾਲੀ ਬੀਜੇਪੀ ਤੋਂ ਤਿੰਨ ਵਾਰ ਜਿੱਤਿਆ ਹੋਇਆ, ਮੈਂ ਦੋ ਵਾਰ ਕੌਂਸਲਰ ਰਿਹਾ, ਇੱਕ ਵਾਰੀ ਐਮਐਲਏ ਰਿਹਾ। ਮੈਂ ਕਿਹਾ ਜੀ ਮੈਨੂੰ ਨਜ਼ਰ ਆ ਰਿਹਾ ਹੈ ਕਿ ਦਿੱਲੀ ਦੇ ਵਿੱਚ ਵੱਡੀ ਵਾਲੀ ਸਰਕਾਰ ਦੀ ਕੋਈ ਵਿਜ਼ਨ ਨਹੀਂ ਹੈ ਉਹਨਾਂ ਕੋਲ, ਕੋਈ ਸੋਚ ਹੀ ਨਹੀਂ ਹੈ ਉਹਨਾਂ ਕੋਲ। ਉਹ ਕੱਟੋਗੇ, ਫਟੋਗੇ, ਵਟੋਗੇ, ਉਹੀ ਚੱਲਦਾ ਰਹਿੰਦਾ ਬਸ। ਉਹ ਇੱਥੇ ਹੋਣਾ ਨਹੀਂ ਦਿੱਲੀ 'ਚ। ਉੱਥੇ ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ, ਪੰਜਾਬੀਆਂ ਦਾ, ਗੜਵਾਲੀ, ਮੇਰੇ ਇੱਥੇ ਗੜਵਾਲੀ, ਮਲਿਆਲੀ, ਬੰਗਾਲੀ, ਆਂਧਰਾ, ਕਸ਼ਮੀਰੀ, ਹਿਮਾਚਲ ਸਾਰੇ ਹੈਗੇ ਇੱਥੇ। ਪੂਰਵਾਂਚਲ ਤੇ ਭਰਿਆ ਹੋਇਆ ਇੱਥੇ। ਇਹ ਪੂਰਵਾਂਚਲ ਤੋਂ ਇਹ ਹੈਗੇ ਨੇ ਇੱਕ ਪ੍ਰਦੇਸ਼ ਮੰਤਰੀ ਸੀ।
ਪੂਰਵਾਂਚਲ ਤੋਂ?
ਹਾਂ।
ਔਖਾ ਹੁੰਦਾ ਹੈ ਜਦੋਂ ਤੁਸੀਂ ਵੱਖ-ਵੱਖ ਕਮਿਊਨਿਟੀਆਂ ਦੇ ਲੋਕ ਹੋਣ, ਉਹਨਾਂ ਦਾ ਸੱਭਿਆਚਾਰ ਵੀ ਉਹਨਾਂ ਦਾ ਵੱਖਰਾ ਹੁੰਦਾ, ਉਹਨਾਂ ਦਾ ਥੋੜੀ ਲੈਂਗੁਏਜ ਵੀ ਵੱਖਰਾ ਹੁੰਦਾ, ਉਹਨਾਂ ਦੇ ਰੀਤੀ ਰਿਵਾਜ ਕੁਝ ਵੱਖਰੇ ਨੇ। ਉਹਨਾਂ ਦੇ ਵਿੱਚ ਰਾਜਨੀਤਿਕ ਤੌਰ ਤੇ ਫਿੱਟ ਬੈਠਣਾ ਕਿੱਡਾ ਵੱਡਾ ਚੈਲੰਜ ਰਹਿੰਦਾ ਜੀ?
ਪਰ ਮਰਨਾ ਜੀਣਾ ਤੇ ਇੱਕ ਸਭ ਦਾ। ਔਰ ਐਸੇ ਵੀ ਹਾਲਾਤ ਬਣ ਗਏ ਕਿ ਮੇਰੇ ਏਰੀਆ ਦੇ ਕ੍ਰਿਸਚਨ ਦੀ ਡੈਥ ਹੋਈ, 14 ਕ੍ਰਿਸਚਨ ਦੀ, ਉਹਨਾਂ ਨੂੰ ਦਫਨਾਉਣ ਦੀ ਜਗ੍ਹਾ ਨਹੀਂ ਮਿਲੀ, ਜਲਾਣਾ ਪਿਆ ਉੱਥੇ ਉਹਨਾਂ ਨੂੰ। ਹਾਲਾਤ ਇਹੋ ਜਿਹੇ ਬਣ ਗਏ, ਉੱਥੋਂ ਦੀ ਮਿੱਟੀ ਲੈ ਜਾ ਕੇ ਉਹਨਾਂ ਨੇ ਦਫਨਾਈ ਫਿਰ। ਤੇ ਉਹ ਲੋਕ ਕਿਵੇਂ ਜਾ ਸਕਦੇ ਨੇ ਕਿਧਰੇ ਬਾਹਰ? ਇੱਥੇ ਮੀਟਿੰਗ ਹੋਈ ਸੀ, ਇੱਕ ਬਜ਼ੁਰਗ ਨੇ ਜਿਹੜੀ ਵੱਡੀ ਗੱਲ ਕਹੀ ਕਿ ਅਗਰ ਅਸੀਂ ਸ਼ੰਟੀ ਨੂੰ ਵੋਟ ਨਹੀਂ ਦਿੰਦੇ ਆ ਤੇ ਸਮਝ ਲਓ ਕਿ ਆਪਣੇ ਪਿਓ ਦੀ ਬੇਅਦਬੀ ਕਰ ਰਹੇ ਆ, ਉਹਦੀ ਸ਼ਰਧਾਂਜਲੀ ਨੂੰ ਬੇਅਦਬੀ ਕਰ ਰਹੇ ਆ, ਕਿਉਂਕਿ ਸਾਡੇ ਪਿਓ ਦਾ ਸੰਸਕਾਰ ਉੱਥੇ ਹੋਇਆ ਸੀ ਉਸ ਕਰੋਨਾ ਦੇ ਵਿੱਚ।
ਆਮ ਆਦਮੀ ਪਾਰਟੀ ਐਜੂਕੇਸ਼ਨ ਹੈਲਥ ਦੇ ਮੁੱਦੇ ਤੇ 2014 ਦੇ ਵਿੱਚ ਆਈ ਜੀ, ਕਿੰਨਾ ਕੁ ਕਾਮਯਾਬ ਉਸ ਜਿਹੜਾ ਮੁੱਦਾ ਉਸ ਵੇਲੇ ਉਹਨਾਂ ਨੇ ਉਠਾਇਆ, ਬਣਾਇਆ, ਜਿਨ੍ਹਾਂ ਤੇ ਕੰਮ ਕਰਨ ਦੀ ਲੋੜ ਸਮਝੀ, ਕਿੰਨੇ ਪਰਸੈਂਟ ਜਿਹੜੇ ਹੈਗੇ ਨੇ ਉਸ ਦੇ ਵਿੱਚ ਪਾਸ ਮਾਰਕ ਜਿਹੜੇ ਹੈਗੇ ਨੇ ਇਸ ਵਕਤ ਆਮ ਆਦਮੀ ਪਾਰਟੀ ਦੇ ਕੋਲ ਆ?
ਦੇਖੋ ਜੀ, ਸਿੱਖਿਆ ਦੇ ਵਿੱਚ ਤੇ ਉਹਨਾਂ ਦੇ ਵਿੱਚ 100 ਚੋਂ 99 ਕਹਿ ਸਕਦਾ, ਕਿਉਂਕਿ ਜੋ ਬਿਲਡਿੰਗਾਂ ਉਹਨਾਂ ਨੇ ਬਣਾਤੀਆਂ, ਸਕੂਲਾਂ ਦੀ ਇਨਫਰਾਸਟ੍ਰਕਚਰ ਦੇਤਾ, ਉਹ ਕਿਸੇ ਪ੍ਰਾਈਵੇਟ ਸਕੂਲ ਕੋਲ ਵੀ ਨਹੀਂ ਹੈ। ਮੈਂ ਦਾਅਵੇ ਨਾਲ ਕਹਿ ਸਕਦਾ, ਸਾਡੇ ਯਮੁਨਾ ਪਾਰ ਦੇ government boys senior secondary school ਜਿੰਨੇ ਵੀ ਨੇ ਜਾਂ ਗਰਲਸ ਦੇ ਨੇ, ਇੰਨੇ ਬਿਊਟੀਫੁਲ ਬਣਾਤੇ ਉਹਨਾਂ ਨੇ, ਅੰਦਰ ਬੋਰਡ ਵੀ ਹੋ ਜੇ ਡੈਸਕ ਵਗੈਰਾ ਵੀ, ਕਿ ਉਹ ਲੋਕਾਂ ਨੂੰ ਲੱਗਦਾ ਹੀ ਨਹੀਂ ਬੱਚਿਆਂ ਨੂੰ ਕਿ ਅਸੀਂ ਕਿਸੇ ਕਨਵੈਂਟ ਸਕੂਲ 'ਚ ਪੜ੍ਹ ਰਹੇ ਹਾਂ ਜਾਂ ਗਵਰਨਮੈਂਟ ਸਕੂਲ 'ਚ। ਅਸੀਂ ਵੀ ਪੜ੍ਹੇ ਉਹਨਾਂ ਸਕੂਲਾਂ 'ਚ, ਪਹਿਲੇ ਥੱਲੇ ਬਹਿੰਦੇ ਸੀ ਜ਼ਮੀਨ ਤੇ, ਟਾਟ ਤੇ ਬਹਿੰਦੇ ਸੀ। ਬਹੁਤ ਵੱਡਾ ਚੇਂਜ ਆਇਆ, ਇੱਕ ਬਹੁਤ ਵੱਡਾ ਚੇਂਜ ਆਇਆ। ਔਰ ਅੱਜ
ਪਰ ਜੀ ਜੀ
ਜਨਤਾ ਨੂੰ ਇਹ ਪਤਾ ਹੈ ਕਿ ਜੇ ਅਸੀਂ ਕੇਜਰੀਵਾਲ ਨੂੰ ਨਹੀਂ ਲੈ ਕੇ ਆਏ ਤੇ ਪਾਣੀ, ਬੱਤੀ ਸਭ ਬੰਦ ਹੋ ਜਾਣੀ।
ਪਰ ਇਹ ਤੇ ਬੀਜੇਪੀ ਤੰਜ ਕਰਦੇ ਨੇ, ਉਹ ਕਹਿੰਦੇ ਮੁਫਤ ਦੀਆਂ ਰੇਵੜੀਆਂ ਵੰਡੀਆਂ ਜਾ ਰਹੀਆਂ ਔਰ ਲੋਕ ਲੁਭਾਊ ਗੱਲਾਂ ਕਰਕੇ ਵੋਟ ਜਿਹੜੀ ਲਈ ਜਾ ਰਹੀ ਆ, ਮੁੱਦਾ ਕੋਈ ਨਹੀਂ ਹੈਗਾ, ਸਿਰਫ ਲੋਕਾਂ ਨੂੰ ਮੁਫਤ ਦੇ ਵਿੱਚ ਕੀ ਦੇ ਕੇ ਵੋਟ ਲਈ ਜਾ ਸਕਦੇ, ਇਸ ਤੇ ਜਿਹੜਾ ਫੋਕਸ ਕੀਤਾ ਗਿਆ ਹੈ।
ਨਹੀਂ, ਅਗਰ ਦਿੱਲੀ ਦੇ ਵਿੱਚ ਕੇਜਰੀਵਾਲ ਰੇਵੜੀਆਂ ਵੰਡ ਰਿਹਾ ਹੈ ਤੇ ਮਹਾਰਾਸ਼ਟਰ ਦੇ ਵਿੱਚ ਕੀ ਵੰਡਿਆ ਇਹਨਾਂ ਨੇ? ਗੱਚਕ ਵੰਡੀ ਸੀ ਉੱਥੇ ਹਜ਼ਾਰ ਹਜ਼ਾਰ ਰੁਪਏ ਦੇ ਕੇ ਹੁਣ ਜਿੱਥੇ ਇਲੈਕਸ਼ਨ ਜਿੱਤੇ ਆ, ਅਕਾਊਂਟ ਪਾ ਕੇ ਇਹਨਾਂ ਨੇ। ਸਾਰੇ ਹੀ ਹੁਣ ਕੇਜਰੀਵਾਲ ਦੀ ਨਕਲ ਕਰ ਰਹੇ ਨੇ, ਸਾਰੇ ਹੀ ਕੇਜਰੀਵਾਲ ਦੀ ਨਕਲ ਕਰ ਰਹੇ ਨੇ ਹਰ ਸਟੇਟ ਦੇ ਵਿੱਚ, ਚਾਹੇ ਉਹ ਛੱਤੀਸਗੜ੍ਹ ਹੈ, ਚਾਹੇ ਕੋਈ ਵੀ ਹੈਗਾ। ਉਹਨਾਂ ਨੂੰ ਲੱਗ ਗਿਆ ਪਤਾ, ਕਿਉਂਕਿ ਪਹਿਲੇ ਪੈਸਾ ਨੇਤਾ ਖਾਂਦੇ ਸੀ, ਅੱਜ ਉਹ ਪੈਸਾ ਜਨਤਾ ਦੇ ਵਿੱਚ ਆ ਰਿਹਾ, ਗਰੀਬ ਬੰਦੇ ਦੇ ਢਿੱਡ 'ਚ ਜਾ ਰਿਹਾ ਸਿੱਧਾ। 2100 ਦੀ ਸ਼ਗਨ ਜਿਹੜੀ ਸੇਵਾ ਆ ਰਹੀ ਹੈ ਦਿੱਲੀ ਦੇ ਵਿੱਚ, ਬੜਾ ਬੋਲਿਆ ਆਪੋਜੀਸ਼ਨ ਨੇ ਕਿ ਇਹ ਚੋਰ ਨੇ ਜੀ, ਫਲਾਣੇ ਨੇ ਜੀ, ਲੇਕਿਨ ਸੁਣੋ, ਖੁਦ 2500 ਡਿਕਲੇਅਰ ਕਰਤਾ।
ਫੀਡਬੈਕ ਕਿਹੋ ਜਿਹੀ ਹੈ ਜੀ?
ਕਿਸ ਚੀਜ਼ ਦੀ ਫੀਡਬੈਕ?
ਪੂਰੇ ਓਵਰਆਲ ਦਿੱਲੀ।
ਮੈਨੂੰ ਦਿੱਲੀ ਦਾ ਨਹੀਂ ਪਤਾ ਜੀ, ਮੈਨੂੰ ਇੱਕੋ ਵਿਧਾਨ ਸਭਾ ਦਾ ਪਤਾ ਹੈ। ਇੱਥੇ ਜਤਿੰਦਰ ਸਿੰਘ ਸ਼ੰਟੀ ਦੇ ਨਾਲ ਹਰ ਤਬਕਾ, ਹਰ ਕਮਿਊਨਿਟੀ ਦਾ ਤਬਕਾ, ਗਰੀਬ, ਮੱਧਮ, ਅਮੀਰ, ਉਹਨਾਂ ਦੇ ਦਿਲ 'ਚ ਜੋ ਗੱਲ ਹੈ ਸਾਨੂੰ ਨਜ਼ਰ ਆ ਜਾਂਦੀ। ਮੈਂ ਜ਼ਿੰਦਗੀ ਦੇ ਬੜਾ ਇਲੈਕਸ਼ਨ ਦੇਖੇ ਨੇ, ਸੱਤਵਾਂ ਇਲੈਕਸ਼ਨ ਹੈ।
ਦੂਜੇ ਇੱਕ ਪਾਸੇ ਕਹਿ ਰਹੇ ਹੋ ਕਿ ਮੈਨੂੰ ਦੂਸਰੀ ਦਿੱਲੀ ਦਾ ਨਹੀਂ ਪਤਾ, ਪਰ ਦੂਜੇ ਪਾਸੇ ਦਾਅਵਾ ਵੀ ਕਰ ਰਹੇ ਆ ਸਿੰਗਲ ਡਿਜਿਟ ਬੀਜੇਪੀ ਰਹੇਗੀ।
ਚਾਵਲ ਦੇ ਚਾਰ ਦਾਣੇ ਦੇਖੇ ਜਾਂਦੇ, ਪੂਰਾ ਕੁੱਕਰ ਚੈੱਕ ਨਹੀਂ ਹੁੰਦਾ।
ਉਹ ਵਿਊਜ਼ ਆ ਜਾਂਦੇ ਲੋਕਾਂ ਦੇ। ਸੋਸ਼ਲ ਮੀਡੀਆ ਹੈਗਾ, ਸਭ ਦੱਸ ਦਿੰਦਾ। ਦਿੱਲੀ ਦੀ ਜਨਤਾ ਨੂੰ ਇੱਕੋ ਗੱਲ ਪਤਾ ਹੈ ਕਿ ਜੇ ਅਸੀਂ ਕੇਜਰੀਵਾਲ ਨੂੰ ਨਹੀਂ ਲਿਆਏ, ਸਾਡੀਆਂ ਸੁਵਿਧਾਵਾਂ ਬੰਦ ਹੋ ਜਾਣਗੀਆਂ, ਨਿਸ਼ਚਿਤ ਹੈ।
ਸੋਸ਼ਲ ਮੀਡੀਆ ਦਾ ਰਿਸਪੌਂਸ ਕਿਹੋ ਜਿਹਾ ਤੁਹਾਡੇ ਲਈ?
ਮੈਂ ਖੁਦ ਤਾਂ ਨਹੀਂ ਦੇਖਦਾ, ਪਰ ਲੋਕੀ ਦੱਸਦੇ ਆ ਕਿ ਸਭ ਸਾਡਾ ਸੋਸ਼ਲ ਮੀਡੀਆ ਬਹੁਤ ਉੱਪਰ ਚੱਲ ਰਿਹਾ। ਉਹਦਾ ਕਾਰਨ ਹੈ ਇੱਕ ਬਹੁਤ ਵੱਡਾ ਕਿ ਸੋਸ਼ਲ ਮੀਡੀਆ ਵੀ ਅਸੀਂ ਨਹੀਂ ਪਾ ਰਹੇ। ਮੈਂ ਮੰਨਣਾ ਕਿ ਮੇਰੇ 10 ਲੱਖ ਫੋਲੋਵਰ ਨੇ, ਉਹ ਕਰੋੜਾਂ ਦੀ ਰੀਚ ਹੈ ਮੇਰੀ। ਮੈਂ ਮੰਨਣਾ ਕਿ ਇੰਸਟਾਗ੍ਰਾਮ ਤੇ ਮੇਰੇ 1.5 ਲੱਖ ਨੇ, ਕਰੋੜਾਂ ਦੀ ਰੀਚ ਹੈ, ਪਰ ਜੋ ਪਬਲਿਕ ਪਾਉਂਦੀ ਹੈ ਉਹਦਾ ਬੜਾ ਅੱਛਾ ਰਿਸਪੌਂਸ ਹੈ। ਪਬਲਿਕ ਖੁਦ ਅੱਗੇ ਸ਼ੇਅਰ ਕਰੀ ਜਾ ਰਹੀ, ਪਾ ਪਾ ਕੇ, ਪਾ ਪਾ ਕੇ।
ਪਰ ਵਿਰੋਧੀ ਇਲਜ਼ਾਮ ਵੀ ਲਗਾਉਂਦੇ ਨੇ ਕਿ ਸਿਰਫ ਸੋਸ਼ਲ ਮੀਡੀਆ ਤੇ ਫੋਕਸ ਕੀਤਾ ਜਾਂਦਾ, ਆਮ ਆਦਮੀ ਪਾਰਟੀ ਨੂੰ ਪ੍ਰਭਾਵਿਤ ਕੀਤਾ ਜਾਂਦਾ, ਗਰਾਊਂਡ ਰਿਐਲਿਟੀ ਕੁਝ ਹੋਰ ਹੁੰਦੀ ਆ।
ਉਹਨਾਂ ਕੋਲ ਹੋਰ ਕੰਮ ਹੈ ਵੀ ਕੀ ਬੋਲਣ ਦੇ ਇਲਾਵਾ? ਪੂਰੀ ਦਿੱਲੀ ਦੇ ਵਿੱਚ ਜਿਹੜੇ ਬੋਰਡ ਲਾਏ ਨੇ ਉਹਨਾਂ ਨੇ, ਕਿਤੇ ਵੀ ਆਪਣੇ ਨਹੀਂ ਲਿਖਿਆ ਕਿ ਅਸੀਂ ਕੀ ਕੰਮ ਕਰਾਂਗੇ। ਹਰ ਜਗ੍ਹਾ ਦੇ ਉੱਤੇ ਆਮ ਪਾਰਟੀ, ਥੱਲੇ ਕੇਜਰੀਵਾਲ, ਵਿਚਕਾਰ ਹੀ ਲਿਖਦੇ ਉਹ ਚੋਰ ਹੈ ਜੀ, ਫਲਾਣਾ ਹੈ। ਉਹ ਤੁਸੀਂ ਕੀ ਕਰੋਗੇ? ਤੁਸੀਂ ਆਪਣੀ ਮਾਰਕੀਟਿੰਗ ਵੀ ਤਾਂ ਕਰੋ। ਤੁਸੀਂ ਕੁਝ ਕੀਤਾ ਹੀ ਨਹੀਂ, ਨਾ ਅੱਗੇ ਕੋਈ ਵਿਜ਼ਨ ਹੈ। ਇਸ ਕਰਕੇ ਉਹਨਾਂ ਨੇ ਨਹੀਂ ਆਣਾ ਹੈਗਾ, ਕਿਤੇ ਨਹੀਂ ਲੱਭਣੇ ਹੈਗੇ, ਤੁਸੀਂ ਦੇਖ ਲੈਣਾ। ਚਾਹੇ ਕਟਾਓ, ਚਾਹੇ ਫਟਾਓ, ਚਾਹੇ ਨਟਾਓ, ਕੁਝ ਵੀ ਕਰਨਾ, ਵੋਟ ਤੇ ਝਾੜੂ ਨੂੰ ਪੈਣੀ ਹੈ ਦਿੱਲੀ 'ਚ।
ਧੰਨਵਾਦ ਸ਼ੈਂਟੀ ਸਾਡੇ ਨਾਲ ਜੁੜਨ ਦੇ ਲਈ। ਤਾਂ ਸ਼ਾਹਦਰਾ ਵਿਧਾਨ ਸਭਾ ਹਲਕੇ ਦੇ ਵਿੱਚ ਸੀ ਇਹ ਤਸਵੀਰ ਔਰ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਸਿੰਗਲ ਡਿਜਿਟ ਦੇ ਵਿੱਚ ਬੀਜੇਪੀ ਰਹੇਗੀ, ਔਰ ਜਤਿੰਦਰ ਸਿੰਘ ਸ਼ੈਂਟੀ ਇਸ ਗੱਲ ਨੂੰ ਲੈ ਕੇ ਇਨਸ਼ੋਰ ਨੇ ਕਿ ਇੱਥੋਂ ਦੇ ਲੋਕ ਜਿਹੜਾ ਉਹਨਾਂ ਨੇ ਕਰੋਨਾ ਕਾਲ ਦੇ ਵਿੱਚ ਕੰਮ ਕੀਤਾ, ਕੋਵਿਡ ਦਾ ਉਹ ਦੌਰ ਸੀ ਜਦੋਂ ਪਿਓ ਸਾਹਮਣੇ ਪਿਓ ਦੀ ਲਾਸ਼ ਪਈ ਹੁੰਦੀ, ਪੁੱਤ ਵੀ ਜਿਹੜਾ ਲਾਸ਼ ਨੂੰ ਹੱਥ ਨਹੀਂ ਲਾਉਂਦਾ ਸੀ, ਉਹਨਾਂ ਦੇ ਅੰਤਮ ਸੰਸਕਾਰ ਕਰਨ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ, ਇਸ ਕਰਕੇ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ। ਤਾਂ ਸ਼ੈਂਟੀ ਜੀ ਕਹਿ ਰਹੇ ਨੇ ਕਿ ਅੱਜ ਲੋਕ ਉਹਨਾਂ ਦਾ ਮੁੱਲ ਮੋੜਨਗੇ ਜਿਹੜੀ ਉਹਨਾਂ ਵੱਲੋਂ ਉਸ ਕਾਰਜਕਾਲ ਦੇ ਵਿੱਚ ਕੰਮ ਕੀਤਾ ਗਿਆ ਸੀ। ਦਿੱਲੀ ਵਿਧਾਨ ਸਭਾ ਹਲਕਾ ਸ਼ਾਹਦਰਾ ਦੇ ਵਿੱਚ ਸੀ। ਵੱਡੇ ਮੁੱਦੇ ਨੇ, ਪਾਣੀ ਦਾ ਵੱਡਾ ਮੁੱਦਾ ਹੈਗਾ, ਐਜੂਕੇਸ਼ਨ ਦਾ ਬਹੁਤ ਵੱਡਾ ਮੁੱਦਾ ਹੈਗਾ, ਮੁਹੱਲਾ ਕਲੀਨਿਕ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਔਰ ਐਜੂਕੇਸ਼ਨ ਦੇ ਨਾਮ ਤੇ ਲੋਕਾਂ ਤੋਂ ਵੋਟ ਦੀ ਮੰਗ ਕੀਤੀ ਜਾ ਰਹੀ। ਨਾਲ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕੀਤਾ ਤਾਂ ਵੋਟ ਸਾਨੂੰ ਦਿਓ, ਜੇਕਰ ਤੁਹਾਨੂੰ ਲੱਗਦਾ ਕਿ ਨਹੀਂ ਕੀਤਾ ਤਾਂ ਬੇਸ਼ੱਕ ਸਾਨੂੰ ਵੋਟ ਨਾ ਦਿਓ। ਤਾਂ ਦਾਅਵਾ ਸਿੰਗਲ ਡਿਜਿਟ ਦਾ ਕਿ ਬੀਜੇਪੀ ਸਿੰਗਲ ਡਿਜਿਟ ਦੇ ਵਿੱਚ ਰਹੇਗੀ ਔਰ ਚੌਥੀ ਵਾਰ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਬਣਨਗੇ, ਇਹ ਦਾਅਵਾ ਜਤਿੰਦਰ ਸਿੰਘ ਸ਼ੈਂਟੀ ਵੱਲੋਂ ਕੀਤਾ ਗਿਆ ਹੈ। ਕੈਮਰਾਮੈਨ ਪਰਮਿੰਦਰ ਨਾਲ ਰਮਨਦੀਪ, ਸ਼ਾਹਦਰਾ, ਦਿੱਲੀ।